ਕੁਐਸਚਨ, ਤੁਹਾਡੇ ਫੇਵਰੇਟ ਪਲੇਅਰ ਕਿਹੜੇ ਆ ਜਿਨ੍ਹਾਂ ਨੂੰ ਤੁਸੀਂ ਦਿਲ ਤੋਂ ਪਿਆਰ ਕਰਦੇ ਹੋ, ਜਿਹੜੇ ਸੋਹਣੇ ਲੱਗਦੇ ਤੁਹਾਨੂੰ ਖੇਡਦੇ?
ਮੈਨੂੰ ਜੀ ਕਾਲੂ ਰਸੂਲਪੁਰੀਆ ਬਹੁਤ ਵਧੀਆ ਲੱਗਦਾ ਰੇਡਰ ਜੀ।
ਕਿਆ ਬਾਤ।
ਹਾਂ ਜੀ।
ਤੇ ਸਟਾਪਰਾਂ ਚੋਂ?
ਸਟਾਪਰ ਮੈਨੂੰ ਪਿੱਥੋਂ ਵਾਸੀ ਜੀ ਬਹੁਤ ਵਧੀਆ ਲੱਗਦਾ।
ਵਾਹ ਜੀ ਵਾਹ, ਕਿਆ
ਹਾਂ ਜੀ, ਫੈਨ ਆ ਜੀ ਇਹ ਬੰਦੇ ਦੇ ਆਪਾਂ ਪਹਿਲੇ ਦਿਨ ਤੋਂ ਹੀ।
ਜਿਵੇਂ ਤੁਹਾਡੀ ਫੈਨ ਆ ਦੁਨੀਆ, ਉਵੇਂ ਤੁਸੀਂ ਫੈਨ ਸੀ।
ਹਾਂ, ਹਾਂ। ਨਹੀਂ, ਆਪਾਂ ਕਾਲੂ ਦੇ ਪੂਰੇ ਫੈਨ ਆ ਜੀ।
ਕਿਆ ਬਾਤ। ਹਾਂ ਜੀ। ਮਿਲਦੇ ਰਹਿੰਦੇ ਆ ਤੁਹਾਨੂੰ?
ਹਾਂ, ਹਾਂ ਜੀ, ਮਿਲਦੇ ਰਹਿੰਦਾ, ਮੇਰੀ ਫੋਟੋ ਹੀ ਲਵਾਈ ਹੋਈ ਗੱਡੀ ਦੇ ਮਗਰ ਜੀ।
ਵਾਹ ਜੀ ਵਾਹ, ਕਿਆ ਬਾਤ ਆ। ਕਾਲੂ ਰਸੂਲਪੁਰੀ ਨਾ ਖੇਡਦੇ ਹੁੰਦੇ ਕੀ ਕਰਨਾ ਸੀ ਕੰਮ?
ਬਸ ਫਿਰ ਘਰੇ ਹੀ ਖੇਤੀਬਾੜੀ ਕਰਦੇ ਘਰਦਿਆਂ ਨਾਲ ਜੀ। ਕੌਡੀ ਨੇ ਬਹੁਤ ਵਧੀਆ ਸਭ ਕੁਝ ਦਿੱਤਾ, ਔਕਾਤ ਤੋਂ ਵੱਧ ਦਿੱਤਾ ਜੀ ਆਪਾਂ ਨੂੰ ਕੌਡੀ ਨੇ। ਸਾਰੀਆਂ ਕੰਟਰੀਆਂ ਦਿਖਾਤੀਆਂ ਜੀ। ਬਹੁਤ ਖੁਸ਼ ਹੈ ਬਾਪੂ, ਡੈਡੀ, ਸਾਰਾ ਕੁਛ, ਮੰਮੀ।
ਅੱਛਾ, ਤੁਹਾਨੂੰ ਕਈ ਵਾਰੀ ਕਮੈਂਟੇਟਰ ਬੋਲਦੇ ਨੇ, ਕਹਿੰਦੇ ਮੋਟਰਸਾਈਕਲ ਬਹੁਤ ਜਿੱਤੇ ਤੁਸੀਂ।
ਹਾਂ ਜੀ, ਮੈਂ ਮੋਟਰਾਂ ਬਹੁਤ ਜਿੱਤੇ ਹਾਂ ਜੀ। ਹਾਂ ਜੀ।
ਬੈਸਟ।
ਮੈਂ, ਹਾਂ ਜੀ, 60-70 ਮੋਟਰਾਂ ਜਿੱਤਿਆ ਹਾਂ ਜੀ ਮੈਂ।
ਵਾਹ ਜੀ।
ਹਾਂ ਜੀ।
60-70 ਮੋਟਰਸਾਈਕਲਾਂ ਦਾ ਕਰਦੇ ਕੀ ਹੋ?
ਬਾਈ ਘਰੇ ਥੋੜੇ ਮੋਟੇ ਘਰੇ ਨੇ, ਬਾਕੀ ਰਿਸ਼ਤੇ ਰੁਸ਼ਤੇਦਾਰਾਂ ਨੂੰ ਮੈਂ ਪਿੰਡ 'ਚ ਦੇ ਦੂ ਦੇਈ ਦੇ ਨੇ ਜੀ।
ਅੱਛਾ, ਇਦਾਂ ਦੇ ਵੀ ਦਿੰਦੇ ਹੋ?
ਹਾਂਜੀ, ਹਾਂਜੀ।
ਮਤਲਬ ਕਿ ਵੈਸੇ ਹੀ ਗਿਫਟ ਕਰ ਦੇਣਾ?
ਹਾਂ ਜੀ, ਮਾੜਾ ਮੋਟਾ ਕਿਸੇ ਕੁੜੀ ਨੂੰ ਦੇ ਤਾ, ਗਰੀਬ ਨੂੰ ਐ ਦੇ ਦੂ ਦੇਈ ਦੇ।
ਜੀ।
ਬਹੁਤ।
ਵੇਚ ਵੀ ਦਿੰਦੇ ਕਈ ਵਾਰੀ?
ਹਾਂ ਜੀ, ਵੇਚ, ਹਾਂ, ਹਾਂ ਜੀ, ਕੋਈ ਵਾਧੂ ਤਾਂ ਵੇਚ ਹੀ ਦਿੰਦੇ ਜੀ, ਹੋਰ ਆਪਾਂ ਕੀ ਕਰਨੇ ਹੁੰਦੇ ਜੀ। ਹਾਂ ਵੀਰੇ।
ਮੋਟਰਸਾਈਕਲ ਤੋਂ ਇਲਾਵਾ ਵੀ ਕੋਈ ਹੋਰ ਸ਼ੈ?
ਹਾਂ ਜੀ, ਮੋਟਰਸਾਈਕਲ, ਬੁਲਟ ਬੁਲਟ ਜਿੱਤੇ ਨੇ ਜੀ, ਹੋਰ ਬਸ ਟਰੈਕਟਰ ਜਿੱਤੇ ਜੀ ਇੱਕ।
ਕਿਆ ਬਾਤ ਹੈ।
ਹਾਂ ਜੀ।
ਅੱਛਾ ਨਾਟ ਜੀ, ਇੰਡੀਆ ਦੇ ਵਿੱਚ ਤੁਸੀਂ ਤਕਰੀਬਨ ਪੰਜਾਬ ਸਾਰੇ 'ਚ ਖੇਡੇ ਹੋ।
ਹਾਂਜੀ।
ਵਧੀਆ ਕਿਹੜੇ ਹਲਕੇ 'ਚ ਜਾ ਕੇ ਲੱਗਦਾ ਵੀ ਇਹਨਾਂ ਦਾ ਅਰੇਂਜਮੈਂਟ ਵੀ ਵਧੀਆ ਹੁੰਦਾ, ਕਿਹੜੇ ਕਿਹੜੇ ਟੂਰਨਾਮੈਂਟ ਤੁਹਾਨੂੰ ਵਧੀਆ ਲੱਗਦੇ ਖੇਡਣੇ?
ਵਧੀਆ ਲੱਗਦੇ ਹਲਕੇ ਵਧੀਆ, ਸਾਰੇ ਟੂਰਨਾਮੈਂਟ ਹਲਕੇ 'ਚ ਵਧੀਆ ਹੁੰਦੇ ਜੀ।
ਕੀ ਨਾਂ ਕੀ ਆ?
ਅਸਲੀ ਨਾਮ ਮੇਰਾ ਜਗਦੀਪ ਹੈ ਜੀ।
ਜਗਦੀਪ ਸਿੰਘ।
ਹਾਂਜੀ।
ਤੇ ਨਾਟ ਝੋਟ ਨੇ ਕਿਵੇਂ ਨਾਂ
ਬਸ ਨਾਟ ਝੋਟ ਐ ਜੀ, ਬਸ ਖੇਡਦੇ ਖੂਡਦੇ ਕਰਕੇ ਜਾਨ ਵੱਧਦੀ ਸੀ, ਲੋਕਾਂ ਨੇ ਹੀ ਪਾਤਾ ਜੀ ਮੇਰਾ ਨਾਮ।
ਲੋਕਾਂ ਨੇ ਪਾਇਆ, ਕਮੈਂਟੇਟਰਾਂ ਨੇ?
ਕਮੈਂਟੇਟਰਾਂ ਨੇ ਪਾਤਾ ਸੀ, ਸੰਧੂ ਭਰਾਵਾਂ ਨੇ ਪਾਤਾ ਸੀ ਜੀ।
ਅੱਛਾ ਜੀ।
ਹਾਂਜੀ।
ਵਧੀਆ ਲੱਗਦਾ ਜੀ ਤੁਹਾਨੂੰ ਨਾਟ ਝੋਟ?
ਹਾਂ ਜੀ, ਬਹੁਤ ਮਾਣ ਹੁੰਦਾ ਜੀ, ਬਹੁਤ ਵਧੀਆ ਲੱਗਦਾ ਜੀ।
ਕਿਆ ਬਾਤ ਹੈ।
ਹਾਂ ਜੀ।
ਵੈਸੇ ਤੁਹਾਡਾ ਸਰੀਰ ਵੀ ਨਾਟ ਝੋਟ ਜਿੱਦਾਂ।
ਹਾਂ, ਹਾਂਜੀ, ਹਾਂਜੀ।
ਪੂਰਾ ਖੁੱਤੀ ਸਰੀਰ ਆ ਤੁਹਾਡਾ, ਮਤਲਬ ਸਟਰੋਂਗੈਸਟ ਗਾਏ, ਬਿਗ ਗਾਏ ਲੱਗਦੇ ਹੋ।
ਹਾਂਜੀ, ਹਾਂਜੀ।
ਅੱਛਾ ਨਾਟ ਝੋਟ ਸਾਹਿਬ, ਜਦੋਂ ਤੁਸੀਂ ਖੇਡਦੇ ਹੋ, ਕਦੇ ਪ੍ਰੈਸ਼ਰ ਪ੍ਰੂਸ਼ਰ ਤੁਹਾਡੇ ਮਨ 'ਚ ਕੋਈ ਗੱਲਬਾਤ ਆਉਂਦੀ ਆ ਵੀ ਯਾਰ ਆਹ ਜਿਹੜੇ ਜਾਫੀ ਆ ਟਫ ਟਾਈਮ ਦਿੰਦੇ ਆ, ਕੋਈ ਪ੍ਰੈਸ਼ਰ ਕਿਸੇ ਜਾਫੀ ਦਾ ਮੰਨਦੇ ਹੋ ਜਾਂ ਵੈਸੇ ਤੁਹਾਨੂੰ ਲੱਗਦਾ ਕਿਸੇ ਤੋਂ?
ਨਹੀਂ, ਨਹੀਂ, ਕੋਈ ਪ੍ਰੈਸ਼ਰ ਨਹੀਂ ਹੁੰਦਾ ਜੀ, ਬਸ ਗਰਾਊਂਡ ਦੇ ਵਿੱਚ ਬਸ ਇੱਕ ਹੁੰਦਾ ਜੀ, ਆਪਦੀ ਗੇਮ ਕਰਕੇ ਦਿਖਾਈਏ, ਲੋਕਾਂ ਨੂੰ ਵਧੀਆ ਲੱਗੇ ਜੀ। ਪ੍ਰੈਸ਼ਰ ਪ੍ਰੂਸ਼ਰ ਕਿਸੇ ਦਾ ਨਹੀਂ ਹੁੰਦਾ ਜੀ। ਉਹ ਵੀ ਜਾਫੀ ਫੜਨ ਨੂੰ ਖੜੇ ਹੁੰਦੇ ਜੀ ਬਸ। ਜਾਫੀ ਵੀ ਪ੍ਰੈਸ਼ਰ ਹੁੰਦਾ, ਰੇਡਰ ਵੀ ਪ੍ਰੈਸ਼ਰ ਹੁੰਦਾ ਜੀ।
ਜੀ, ਜੀ, ਜੀ।
ਹਾਂਜੀ, ਹਾਂਜੀ।
ਸੋ ਆਪਣੇ ਮਨ ਨਾਲ ਤੁਸੀਂ ਖੇਡਦੇ।